London ਦੇ ਵਿੱਚ ਲਾਪਤਾ ਹੋਏ ਸਿੱਖ ਨੌਜਵਾਨ ਦੀ ਮੌਤ ਹੋ ਗਈ ਆ। ਬੀਤੇ ਦਿਨੀ ਇਹ ਨੌਜਵਾਨ ਲਾਪਤਾ ਹੋਇਆ ਸੀ, ਜਿਸ ਤੋਂ ਬਾਅਦ ਪਰਿਵਾਰ ਵੀ ਚਿੰਤਾ ਦੇ ਵਿੱਚ ਸੀ। ਹੁਣ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਨੌਜਵਾਨ ਦੀ ਮ੍ਰਿਤਕ ਦੇਹ ਝੀਲ ਦੇ ਕੋਲੋਂ ਬਰਾਮਦ ਹੋਈ ਹੈ। ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, ਜਿਸ ਤੋਂ ਬਾਅਦ ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਜਲੰਧਰ ਦਾ ਰਹਿਣ ਵਾਲਾ ਸੀ ਇਹ ਨੌਜਵਾਨ, 15 ਦਸੰਬਰ ਤੋਂ ਬਾਅਦ ਲਾਪਤਾ ਹੋਇਆ ਸੀ ਤੇ ਉਸਦੇ ਭਰਾ ਨੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਜਨਮ ਦਿਨ ਵਾਲੇ ਦਿਨ ਤੋਂ ਬਾਅਦ ਇਹ ਉਹਨਾਂ ਦਾ ਜਿਹੜਾ ਭਰਾ ਸੀ ਮੁੜ ਕੇ ਨਹੀਂ ਦਿਖਿਆ ਤੇ ਉਸ ਤੋਂ ਬਾਅਦ ਗੁੰਮ ਹੋ ਜਾਂਦਾ ਹੈ। ਤੇ ਹੁਣ ਪਰਿਵਾਰ ਨੂੰ ਸੂਚਨਾ ਦਿੱਤੀ ਹੈ ਲੰਡਨ ਦੀ ਪੁਲਿਸ ਨੇ ਕਿ ਉਸ ਨੌਜਵਾਨ ਦੀ ਮ੍ਰਿਤਕ ਦੇਹ ਇੱਕ ਝੀਲ ਦੇ ਕੋਲੋਂ ਬਰਾਮਦ ਹੋਈ ਹੈ। ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦੇ ਹਾਂ, ਲੰਡਨ ਦੇ ਵਿੱਚ ਸਿੱਖ ਨੌਜਵਾਨ ਲਾਪਤਾ ਹੋਇਆ ਸੀ 15 ਦਸੰਬਰ ਨੂੰ, ਗੁਰਸਮਨ ਸਿੰਘ ਜਿਸ ਦਾ ਨਾਮ ਹੈ, ਤੇ ਉਸ ਦੀ ਹੁਣ ਡੈੱਡ ਬੋਡੀ ਇੱਕ ਝੀਲ ਦੇ ਕੋਲੋਂ ਬਰਾਮਦ ਹੋਈ ਹੈ। ਜਲੰਧਰ ਦਾ ਰਹਿਣ ਵਾਲਾ ਸੀ ਇਹ ਨੌਜਵਾਨ। ਘਰ ਦੇ ਵਿੱਚ ਮਾਤਮ ਦਾ ਮਾਹੌਲ ਆ, ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ ਰਿਸ਼ਤੇਦਾਰ। ਤਾਂ ਇਹ ਨੌਜਵਾਨ ਪੂਰਬੀ ਲੰਡਨ ਦੇ ਕੈਨਰੀ ਵਾਰਫ ਇਲਾਕੇ ਦੇ ਵਿੱਚ ਆਖਰੀ ਵਾਰ ਦੇਖਿਆ ਗਿਆ, ਜੋ ਕਿ ਲੌਫਬਰੋ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਸੀ। 15 ਦਸੰਬਰ ਤੋਂ ਬਾਅਦ ਇਹ ਲਾਪਤਾ ਹੋ ਜਾਂਦਾ ਹੈ। 2 ਸਾਲ ਪਹਿਲਾਂ ਯੂਕੇ ਗਿਆ ਸੀ ਤੇ ਪੁਲਿਸ ਨੇ ਹੁਣ ਪਰਿਵਾਰ ਨੂੰ ਜਾਣਕਾਰੀ ਸਾਂਝੀ ਕੀਤੀ ਹੈ। ਮੌਕੇ ਤੇ ਸਾਡੇ ਸਹਿਯੋਗੀ ਰਾਘਵ ਜੈਨ ਵੀ ਮੌਜੂਦ ਨੇ ਘਰ ਦੇ ਬਾਹਰ। ਘਰ ਦੇ ਵਿੱਚ ਮਾਤਮ ਦਾ ਮਾਹੌਲ ਆ ਤੇ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨੂੰ ਮਿਲਣ ਦੇ ਲਈ ਪਹੁੰਚ ਰਹੇ ਨੇ। ਤਾਂ ਇਸੇ ਦੌਰਾਨ ਹੁਣ ਸਾਡੇ ਸਹਿਯੋਗੀ ਵੀ ਜੁੜ ਚੁੱਕੇ ਨੇ ਜਲੰਧਰ ਤੋਂ ਰਾਘਵ ਜੈਨ। ਰਾਘਵ, ਕੀ ਜਾਣਕਾਰੀ ਆ? ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ? ਕਿਸ ਤਰ੍ਹਾਂ ਮੌਤ ਹੋਈ ਆ? ਕੀ ਕਾਰਨ ਬਣੇ ਨੇ?
ਦੇਖੋ ਕੁਲਦੀਪ, ਜਿਹੜੇ ਘਰ ਦੇ ਸਦੱਸਿਆ ਹੈਗੇ ਉਹ ਤਾਂ ਬੋਲਣ ਦੇ ਹਾਲਾਤ ਵਿੱਚ ਬਿਲਕੁਲ ਵੀ ਨਹੀਂ ਹੈਗੇ, ਕਿਉਂਕਿ ਉਹ ਅਜੇ ਤੱਕ ਬਾਹਰ ਵੀ ਨਹੀਂ ਆਏ ਹੈਗੇ।
ਜੀ।
ਕੁਝ ਉਹਨਾਂ ਜਿਹੜੇ ਕਹਿ ਸਕਦੇ ਰਿਸ਼ਤੇਦਾਰ ਹੁੰਦੇ ਉਹ ਜ਼ਰੂਰ ਬਾਹਰ ਆਏ ਸੀਗੇ ਤੇ ਉਹਨਾਂ ਵੱਲੋਂ ਜ਼ਰੂਰ ਇੰਨੀ ਗੱਲ ਆਖੀ ਗਈ ਹੈ ਕਿ ਜੋ ਪਤਾ ਮੈਨੂੰ ਲੱਗਾ ਹੈਗਾ ਕਿ ਕੱਲ ਜਦੋਂ ਕਿ ਪਰਿਵਾਰ ਦੇ ਕੁਝ ਸਦੱਸਿਆ ਨਿਕਲੇ ਸੀਗੇ ਇੰਗਲੈਂਡ ਜਾਣ ਵਾਸਤੇ, ਤੇ ਸ਼ਾਮ ਦੇ ਵਕਤ ਜਿਹੜਾ ਕਿ ਫੋਨ ਆ ਗਿਆ ਸੀ ਉੱਥੇ ਦੀ ਪੁਲਿਸ ਦਾ ਕਿ ਤੁਹਾਡੇ ਬੇਟੇ ਦੀ ਜਿਹੜੀ ਕਿ ਬੋਡੀ ਮਿਲ ਚੁੱਕੀ ਹੋਈ ਹੈ। ਇਸ ਤੋਂ ਬਾਅਦ 'ਚ ਹੀ ਪੂਰੇ ਪਰਿਵਾਰ 'ਚ ਇੱਕ ਕਹਿ ਸਕਦੇ ਕਿ ਮਾਤਮ ਦਾ ਮਾਹੌਲ ਛਾਇਆ ਹੋਇਆ ਹੈ।
ਜੀ।
ਘਰਦਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇਹਨਾਂ ਦੇ ਦੋ ਬੇਟੇ ਸੀਗੇ। ਜਿਹੜਾ ਵੱਡਾ ਬੇਟਾ ਸੀਗਾ ਉਹ ਬਾਹਰ ਗਿਆ ਹੋਇਆ ਸੀਗਾ, ਛੋਟਾ ਇੱਥੇ ਹੀ ਹੈਗਾ। ਵੱਡੇ ਨੂੰ ਭੇਜਿਆ ਸੀਗਾ, ਕੁਝ ਸਮੇਂ ਪਹਿਲੇ ਭੇਜਿਆ ਸੀ ਤੇ ਜਨਮ ਦਿਨ ਵਾਲੇ ਦਿਨ ਤੋਂ ਹੀ ਗਾਇਬ ਸੀਗਾ, ਕਿਉਂਕਿ ਜਨਮ ਦਿਨ ਵਾਲੇ ਦਿਨ ਹੀ ਘਰਦਿਆਂ ਨਾਲ ਆਖਰੀ ਵਾਰ ਜਿਹੜੇ ਕਿ ਵੀਡੀਓ ਕਾਲ ਤੇ ਇਹਨਾਂ ਨੇ ਸੈਲੀਬ੍ਰੇਸ਼ਨ ਕੀਤੀ ਸੀ, ਉਹਨੂੰ ਬਰਥਡੇ ਵਿਸ਼ ਕੀਤਾ ਸੀ।
ਜੀ।
ਉਸ ਤੋਂ ਬਾਅਦ ਤੋਂ ਹੀ ਫੋਨ ਬੰਦ ਆ ਰਿਹਾ ਸੀਗਾ ਤੇ ਉਸ ਤੋਂ ਬਾਅਦ ਅਸੀਂ ਦੇਖਿਆ ਸੀ ਕਿ ਬੀਜੇਪੀ ਲੀਡਰ ਮਨਜਿੰਦਰ ਸਿੰਘ ਸਿਰਸਾ ਹੋਣਾ ਵੱਲੋਂ ਇੱਕ ਟਵੀਟ ਪਾਇਆ ਗਿਆ ਸੀਗਾ, ਜਿਸ ਤੋਂ ਬਾਅਦ ਇਹ ਮਾਮਲਾ ਥੋੜਾ ਹਾਈਪ ਤੇ ਆਇਆ ਸੀਗਾ ਤੇ ਵਿਦੇਸ਼ ਮੰਤਰਾਲੇ ਤੱਕ ਇਹ ਗੱਲ ਪਹੁੰਚੀ ਸੀ। ਤੇ ਹੁਣ ਕੱਲ ਸ਼ਾਮ ਜਿਹੜਾ ਕਿ ਪਰਿਵਾਰ ਦੇ ਸਦੱਸਿਆਂ ਨੂੰ ਪਤਾ ਲੱਗਾ ਕਿ ਉਹਦੀ ਬੋਡੀ ਮਿਲੀ ਹੈ। ਕੁਲਦੀਪ, ਇੱਕ ਹੋਰ ਚੀਜ਼ ਤੁਹਾਨੂੰ ਮੈਂ ਇੱਥੇ ਐਡ ਔਨ ਕਰ ਦਿੰਦਾ, ਕਿਉਂਕਿ ਇਹ ਇੱਕ ਮੈਨੂੰ ਚੀਜ਼ ਜਿਹੜੀ ਕਿ ਅੰਦਰੋਂ ਹੀ ਪਤਾ ਲੱਗੀ ਹੈਗੀ ਹੈ। ਉਹਨਾਂ ਨੇ ਦੱਸਿਆ ਕਿ ਪਤਾ ਕਿੱਦਾਂ ਲੱਗਾ ਕਿ ਬੋਡੀ ਆਖਰ ਹੈ ਕਿੱਥੇ, ਕਿਉਂਕਿ ਇਹ ਵੀ ਇੱਕ ਵੱਡਾ ਸਵਾਲ ਹੈਗਾ।
ਜੀ।
ਤੇ ਕਿਹਾ ਜਾ ਰਿਹਾ ਕਿ ਜਿਹੜਾ ATM card ਸੀਗਾ ਉਹਨਾਂ ਦੇ ਬੇਟੇ ਦਾ, ਉਹ ਕਿਸੇ ਬੰਦੇ ਵੱਲੋਂ ਸਵਾਈਪ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਲੋਕੇਸ਼ਨ ਪਤਾ ਲੱਗੀ ਤਾਂ ਪੁਲਿਸ ਨੇ ਸਭ ਤੋਂ ਪਹਿਲਾਂ ਉਸ ਬੰਦੇ ਨੂੰ ਗ੍ਰਿਫਤਾਰ ਕੀਤਾ ਜਿਹਦੇ ਵੱਲੋਂ ਕਾਰਡ ਸਵਾਈਪ ਕੀਤਾ ਗਿਆ ਸੀਗਾ, ਤੇ ਉਹ ਬੰਦਾ ਜਿਹੜਾ ਕੀ ਆ ਉਹ ਉੱਥੇ ਤੱਕ ਲੈ ਕੇ ਗਿਆ ਜਿੱਥੇ ਬੋਡੀ ਸੀ।
ਜੀ।
ਯਾਨੀ ਕਿ ਉਹ ਬੰਦਾ ਉੱਥੇ ਲੈ ਕੇ ਗਿਆ ਜਦੋਂ ਬੋਡੀ ਪਾਣੀ ਤੋਂ ਬਾਹਰ ਆ ਗਈ ਹੋਣੀ, ਉਸ ਤੋਂ ਬਾਅਦ ਉਹ ਬੰਦਾ ਉੱਥੇ ਲੈ ਕੇ ਗਿਆ ਵਾ ਕਿ ਇਸ ਥਾਂ ਤੋਂ ਮੈਂ ਜਿਹੜਾ ਕਿ ATM card ਚੱਕਿਆ ਸੀਗਾ।
ਜੀ
ਉੱਥੋਂ ਫਿਰ ਪੁਲਿਸ ਨੇ ਜਿਹੜੇ ਕਿ ਜੇਬ ਵਿੱਚੋਂ ਕਾਰਡ ਵਗੈਰਾ ਫਰੋਲੇ ਸੀਗੇ, ਉਸ ਤੋਂ ਬਾਅਦ ਇਹ ਚੀਜ਼ ਆਇਡੈਂਟੀਫਾਈ ਹੋਈ ਹੈ। ਫਿਲਹਾਲ ਰੀਜ਼ਨ ਕੀ ਹੈ, ਪਾਣੀ ਵਿੱਚ ਖੁਦ ਗਿਆ ਕਿੱਦਾਂ ਸੀਗਾ, ਇਹ ਚੀਜ਼ ਦੀ ਕੋਈ ਅਸੀਂ ਕਲੈਰੀਫਿਕੇਸ਼ਨ ਨਹੀਂ ਕਰਦੇ, ਕਿਉਂਕਿ ਹਜੇ ਇਹ ਇੱਕ ਗੱਲ ਸਾਫ਼ ਨਹੀਂ ਹੋਈ ਹੈ। ਕਿਉਂਕਿ ਰਿਸ਼ਤੇਦਾਰ ਜਿਨ੍ਹਾਂ ਨੇ ਸਾਡੇ ਨਾਲ ਗੱਲ ਕੀਤੀ, ਉਹਨਾਂ ਨੇ ਵੀ ਇੱਕ ਗੱਲ ਬੜੇ ਸਾਫ਼ ਤਰੀਕੇ ਨਾਲ ਕਹੀ ਕਿ ਜਦ ਤੱਕ ਉਹਨਾਂ ਦੇ ਪਿਤਾ ਸਾਨੂੰ ਕੋਈ ਗੱਲ ਨਹੀਂ ਦੱਸ ਦਿੰਦੇ, ਅਸੀਂ ਹੋਰ ਕੋਈ ਗੱਲ ਨਹੀਂ ਕਰਨਾ ਚਾਹੁੰਦੇ ਹੈਗੇ।
ਜੀ
ਫਿਲਹਾਲ ਜਿੰਨੀ ਕੁ ਗੱਲਾਂ ਨਿਕਲ ਕੇ ਸਾਹਮਣੇ ਆਈਆਂ, ਉਹ ਮੈਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਫਿਲਹਾਲ ਰੀਜ਼ਨ ਕੀ ਹੈ, ਇਹ ਹਜੇ ਕਲੈਰੀਫਾਈ ਜਿਹੜਾ ਕਿ ਨਹੀਂ ਹੋਇਆ ਹੈਗਾ। ਜੀ
ਜੀ ਰਾਘਵ, ਜਿਸ ਤਰ੍ਹਾਂ ਇਸ ਨੌਜਵਾਨ ਦੀ ਮ੍ਰਿਤਕ ਦੇਹ ਬਰਾਮਦ ਹੋਈ, ਤੁਸੀਂ ਦੱਸਿਆ ਕਿ ਇਸ ਨੌਜਵਾਨ ਦਾ ਜਦੋਂ ATM ਦੇ ਵਿੱਚੋਂ ਕੋਈ ਸਵੈਪ ਹੁੰਦਾ, ਪੈਸੇ ਨਿਕਲਦੇ ਨੇ, ਤਾਂ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਉਸ ਨੌਜਵਾਨ ਦਾ ATM ਵਰਤਿਆ ਗਿਆ। ਉਸ ਤੋਂ ਬਾਅਦ ਇਹ ਖੁਲਾਸਾ ਹੁੰਦਾ ਹੈ ਕਿ ਪਰਿਵਾਰ ਨੇ ਕੋਈ ਜਾਣਕਾਰੀ ਸਾਂਝੀ ਕੀਤੀ ਕਿ ਇਸ ਨੌਜਵਾਨ ਦੀ ਮੌਤ ਕਿਸ ਤਰ੍ਹਾਂ ਹੋਈ ਆ, ਕੁਝ ਪਤਾ ਚੱਲਿਆ ਹੁਣ ਤੱਕ ਦੀ ਜਾਂਚ ਦੇ ਵਿੱਚ?
ਦੇਖੋ ਕੁਲਦੀਪ, ਜਾਂਚ 'ਚ ਹਜੇ ਤੱਕ ਨਹੀਂ ਕੁਝ ਪਤਾ ਲੱਗਾ ਹੈਗਾ, ਕਿਉਂਕਿ ਰੀਜ਼ਨ ਨਹੀਂ ਪਤਾ ਹੈਗਾ ਕਿ ਪਾਣੀ ਤੱਕ ਗਿਆ ਕਿੱਥੇ, ਕਿੱਦਾਂ ਸੀਗਾ, ਕੀ ਰੀਜ਼ਨ ਹੈ।
ਜੀ ਹੂੰ
ਕਿਉਂਕਿ ਬਹੁਤ ਸਾਰੀ ਗੱਲਾਂ ਤੁਹਾਨੂੰ ਪਤਾ ਜਦੋਂ ਇੱਦਾਂ ਦੀ ਚੀਜ਼ਾਂ ਹੁੰਦੀ ਬਹੁਤ ਸਾਰੀ ਗੱਲਾਂ ਹੁੰਦੀਆਂ, ਲੇਕਿਨ ਇੱਕ ਪਾਰਟ ਆਫ ਇਨਵੈਸਟੀਗੇਸ਼ਨ ਹੋ ਚੁੱਕਾ ਹੈ ਹੁਣ। ਕਿਉਂਕਿ ਜਿਸ ਬੰਦੇ ਕੋਲੋਂ ATM ਬਰਾਮਦ ਹੋਇਆ, ਕੀ ਰੋਲ ਸੀਗਾ, ਠੀਕ ਹੈ ਨਾ, ਇਹ ਵੀ ਇੱਕ ਗੱਲ ਹੈਗੀ ਕਿ ਉਹ ਇੱਕ ਚੋਰ ਹੀ ਸੀਗਾ ਜਿਹਨੇ ਸਿਰਫ ਦੇਖਿਆ ਕਿ ਬੰਦਾ ਕੋਈ ਪਿਆ ਵਾ, ਉਹਦੇ ਜੇਬ 'ਚੋਂ ਹੱਥ ਮਾਰਿਆ ਤੇ ATM ਕੱਢ ਕੇ ਲੈ ਗਿਆ, ਕਿ ਉਹਦਾ ਵੀ ਕੋਈ ਰੋਲ ਸੀਗਾ।
ਜੀ
ਹੁਣ ਇਹ ਵੀ ਇੱਕ ਸਭ ਜਿਹੜੀ ਗੱਲਾਂ ਹੈਗੀਆਂ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੋ ਚੁੱਕੀ ਹੋਈਆਂ, ਕਿਉਂਕਿ ਰਿਸ਼ਤੇਦਾਰਾਂ ਨੂੰ ਜਿੰਨੀ ਕੁ ਗੱਲ ਪਤਾ ਹੈਗੀ ਉਨੀ ਕੁ ਉਹਨਾਂ ਮੀਡੀਆ ਤੱਕ ਸਾਂਝੀ ਕੀਤੀ ਹੈ। ਜੇ ਮੈਂ ਗੱਲ ਕਰਾਂ ਕੋਈ ਜਿਹੜੇ ਅਗਰ ਉਹਦਾ ਛੋਟਾ ਭਰਾ ਹੋਇਆ ਜਾਂ ਫਿਰ ਕੋਈ ਹੋਰ ਹੋਇਆ, ਉਹ ਹਜੇ ਇਸ ਹਾਲਤ 'ਚ ਨਹੀਂ ਹੈ ਕਿ ਉਹ ਮੀਡੀਆ ਨਾਲ ਕੋਈ ਗੱਲ ਕਰ ਪਾਵੇ।
ਹੂੰ
ਜੇ ਉਹਨਾਂ ਦੇ ਪਿਤਾ ਦੀ ਮੈਂ ਗੱਲ ਕਰਾਂ ਤੇ ਉਹ ਹਜੇ ਕਹਿ ਸਕਦੇ ਕਿ ਇੰਗਲੈਂਡ ਲਈ ਰਵਾਨਾ ਕੱਲ੍ਹ ਹੀ ਹੋ ਗਏ ਸੀਗੇ, ਕਿਉਂਕਿ ਕੱਲ੍ਹ ਤੋਂ ਇੱਕ ਲੱਭਣ ਦੀ ਨੀਅਤ ਨਾਲ ਜਾ ਰਹੇ ਸੀਗੇ, ਲੇਕਿਨ ਜਦੋਂ ਰਸਤੇ 'ਚ ਫੋਨ ਆਇਆ ਹੋਊਗਾ ਕਿ ਤੁਹਾਡੇ ਪੁੱਤ ਦੀ ਬੋਡੀ ਮਿਲੀ, ਤਾਂ ਸ਼ਾਇਦ ਸੋਚ ਵੀ ਨਹੀਂ ਸਕਦੇ ਕਿ ਕੀ ਬੀਤ ਰਹੀ ਹੋਊਗੀ ਪੂਰੇ ਪਰਿਵਾਰ ਤੇ ਜਾਂ ਉਹਨਾਂ ਤੇ, ਕਿਉਂਕਿ ਪਹਿਲਾਂ ਇੱਕ ਕਹਿ ਸਕਦੇ ਕਿ ਆਸ ਲੈ ਕੇ ਜਾ ਰਹੇ ਸੀ ਕਿ ਹਾਂ ਸਾਡਾ ਪੁੱਤ ਮਿਲ ਜੂਗਾ, ਪਰ ਹੁਣ ਇੱਕ ਚੀਜ਼ ਪਤਾ ਲੱਗ ਗਈ ਕਿ ਉਹਦੀ ਬੋਡੀ ਮਿਲੀ ਹੈਗੀ ਹੈ, ਯਾਨੀ ਕਿ ਬਹੁਤ ਹੀ ਮਾੜਾ ਸਮਾਂ ਜਿਹੜਾ ਕਿ ਪਰਿਵਾਰ ਤੇ ਗੁਜ਼ਰਦਾ ਪਿਆ।
ਜੀ ਹੂੰ ਜੀ।
ਜੀ।
ਬਹੁਤ ਬਹੁਤ ਧੰਨਵਾਦ। ਸੁਣਿਆ ਤੁਸੀਂ, ਸਾਡੇ ਸਹਿਯੋਗੀ ਜਾਣਕਾਰੀ ਸਾਂਝੀ ਕਰ ਰਹੇ ਸੀ। ਤਾਂ ਪਰਿਵਾਰ ਦੇ ਲਈ ਵੀ ਬਹੁਤ ਦੁੱਖ ਦੀ ਘੜੀ ਹੈ, ਕਿਉਂਕਿ ਆਪਣੇ ਪੁੱਤ ਨੂੰ ਲੱਭਣ ਦੇ ਲਈ ਪਰਿਵਾਰ ਪੰਜਾਬ ਤੋਂ ਲੰਡਨ ਦੇ ਲਈ ਰਵਾਨਾ ਹੋਇਆ, ਤਾਂ ਰਸਤੇ ਦੇ ਵਿੱਚ ਉਹਨਾਂ ਨੂੰ ਜਾਣਕਾਰੀ ਮਿਲ ਜਾਂਦੀ ਹੈ ਕਿ ਉਹਨਾਂ ਦੇ ਪੁੱਤ ਦੀ ਡੈੱਡ ਬੋਡੀ ਮਿਲ ਚੁੱਕੀ ਆ। ਤਾਂ ਪਰਿਵਾਰ ਦੇ ਲਈ ਵੀ ਬਹੁਤ ਔਖੀ ਘੜੀ ਹੈ। ਇਸ ਸਮੇਂ ਪਰਿਵਾਰ ਆਪਣੇ ਪੁੱਤ ਨੂੰ ਲੱਭਣ ਦੇ ਲਈ ਲੰਡਨ ਲਈ ਜਾਂਦਾ ਹੈ, ਪੰਜਾਬ ਜਲੰਧਰ ਤੋਂ ਰਵਾਨਾ ਹੁੰਦਾ ਹੈ, ਤਾਂ ਰਸਤੇ ਦੇ ਵਿੱਚ ਉਹਨਾਂ ਨੂੰ ਜਾਣਕਾਰੀ ਮਿਲ ਜਾਂਦੀ ਹੈ ਕਿ ਤੁਹਾਡੇ ਪੁੱਤ ਦੀ ਮ੍ਰਿਤਕ ਦੇਹ ਇੱਕ ਝੀਲ ਦੇ ਕੋਲੋਂ ਬਰਾਮਦ ਹੋਈ ਹੈ। ਸਾਡੇ ਸਹਿਯੋਗੀ ਨੇ ਇੱਕ ਹੋਰ ਵੀ ਖੁਲਾਸਾ ਕੀਤਾ ਕਿ ਇਸ ਨੌਜਵਾਨ ਦਾ ਜਦੋਂ ATM ਵਰਤਿਆ ਗਿਆ ਤਾਂ ਪੁਲਿਸ ਨੂੰ ਪਤਾ ਚੱਲ ਗਿਆ ਕਿ ATM ਉਸ ਨੌਜਵਾਨ ਦਾ ਵਰਤਿਆ ਗਿਆ, ਤਾਂ ਪੁਲਿਸ ਉੱਥੇ ਪਹੁੰਚਦੀ ਹੈ, ਤਾਂ ਪਤਾ ਚੱਲਦਾ, ਤਾਂ ਉਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਂਦਾ। ਤਾਂ ਉਹ ਵਿਅਕਤੀ ਦੱਸਦਾ ਕਿ ਮੈਂ ਇਸ ਥਾਂ ਤੋਂ ATM ਲਿਆਏ, ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਰਕਾਰ ਇਸ ਨੌਜਵਾਨ ਦੀ ਮੌਤ ਕਿਸ ਤਰ੍ਹਾਂ ਹੋਈ ਹੈ। ਘਰ ਦੇ ਵਿੱਚ ਮਾਤਮ ਦਾ ਮਾਹੌਲ ਆ, ਪਰਿਵਾਰ ਸਦਮੇ ਦੇ ਵਿੱਚ ਆ ਤੇ ਲੰਡਨ ਦੇ ਲਈ ਪਰਿਵਾਰ ਰਵਾਨਾ ਹੋ ਚੁੱਕਿਆ ਹੈ। 15 ਦਸੰਬਰ ਨੂੰ ਇਹ ਨੌਜਵਾਨ ਲਾਪਤਾ ਹੋਇਆ ਸੀ, ਜਿਸ ਦਿਨ ਇਸ ਨੌਜਵਾਨ ਦਾ ਜਨਮ ਦਿਨ ਸੀ।
ਤਾਂ ਇਸ ਘਟਨਾ ਬਾਰੇ ਪਰਿਵਾਰਕ ਮੈਂਬਰ ਦਾ ਕੀ ਕਹਿਣਾ? ਉਧਰੋਂ ਬੀਜੇਪੀ ਲੀਡਰ ਮਨਜਿੰਦਰ ਸਿਰਸਾ ਨੇ ਵੀ ਜਾਣਕਾਰੀ ਸਾਂਝੀ ਕੀਤੀ ਅਤੇ ਭਾਰਤੀ ਵਿਦੇਸ਼ ਮੰਤਰਾਲੇ ਤੋਂ ਮਦਦ ਦੀ ਗੁਹਾਰ ਵੀ ਲਗਾਈ ਹੈ।
ਨਹੀਂ, ਸਾਡੇ ਨਾਲ ਗੁਰੂ ਘਰ ਸੇਵਾ ਕਰਦਾ ਸੀ। ਉਹਦੀ ਰਾਤੀ 12, 12:30 ਵਜੇ ਸਾਨੂੰ ਪਤਾ ਲੱਗਾ ਕਿ ਉਹਦੀ ਡੈਥ ਹੋ ਚੁੱਕੀ ਹੈ।
ਕੀ ਨਾਂ ਕੀ ਸੀ ਉਹਨਾਂ ਦਾ?
ਗੁਰਸ਼ਮਨ ਸਿੰਘ ਭਾਟੀਆ।
ਤੇ ਕਿੱਥੇ?
London.
ਸਰ, ਕੀ ਜਾਣਕਾਰੀ ਕੀ ਮਿਲੀ ਹਜੇ ਤੱਕ, ਜੋ ਜਾਣਕਾਰੀ ਤੁਹਾਡੇ ਤੱਕ ਪਹੁੰਚੀ?
ਉਹਦੇ ਫਾਦਰ ਸਾਹਿਬ ਅਜੇ ਪਹੁੰਚੇ ਨਹੀਂ ਹੈ। ਉਹਨਾਂ ਦੇ ਫਾਦਰ ਸਾਹਿਬ ਫਲੈਟ ਵਿੱਚ ਹੈਗੇ ਆ। ਜਦੋਂ ਪਹੁੰਚਣਗੇ 4-5 ਵਜੇ ਤੱਕ ਸਾਨੂੰ ਪਤਾ ਲੱਗੇਗਾ। ਉਸ ਤੋਂ ਬਾਅਦ ਅਸੀਂ ਤੁਹਾਨੂੰ ਸਭ ਦੱਸਾਂਗੇ।
ਕੁਝ ਪਤਾ ਲੱਗਾ ਇਹ ਕਿਸ ਕਿਸ ਤਰੀਕੇ ਨਾਲ ਕਿਸ
ਕੀ ਕਾਰਨ ਰਹੇ?
ਕੁਛ ਨਹੀਂ ਭਾਜੀ, ਜਦੋਂ ਤੱਕ ਉਹਦੇ ਫਾਦਰ ਸਾਹਿਬ ਉੱਥੇ ਤੱਕ ਪਹੁੰਚੇ ਨਹੀਂ, ਅਸੀਂ ਤਦ ਤੱਕ ਨਹੀਂ ਦੱਸ ਸਕਦੇ।
ਕਦੋਂ ਡੈੱਡ ਬੋਡੀ ਕਦੋਂ ਤੱਕ ਆ ਜਾਏਗੀ?
ਸਹੀ ਜਾਣਕਾਰੀ ਉਹੀ ਮਿਲੇਗੀ ਜਿਹੜੇ ਫਾਦਰ ਸਾਹਿਬ ਦੱਸਣਗੇ।
ਅਜੇ ਤੱਕ ਕੁਛ ਨਹੀਂ ਭਾਜੀ, ਅਜੇ ਤਾਂ ਪਹੁੰਚਣ ਤਾਂ ਦਿਓ ਵੀ ਜੀ।
ਸਰ, ਤੁਹਾਡਾ ਕੀ ਰਿਸ਼ਤਾ ਉਹਨਾਂ ਨਾਲ?
ਮੇਰੇ ਫਰੈਂਡ ਦਾ ਬੇਟਾ ਹੈਗਾ ਜੀ, ਸਾਡੇ ਨਾਲ ਗੁਰੂ ਘਰ ਸੇਵਾ ਕਰਦਾ ਸੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ।
ਠੀਕ ਹੈ।
ਸਾਡੇ ਨਾਲ ਗੁਰੂ ਘਰ ਸੇਵਾ ਕਰਦਾ ਸੀ। ਉਹਦੀ ਰਾਤੀ 12, 12:30 ਵਜੇ ਸਾਨੂੰ ਪਤਾ ਲੱਗਾ ਕਿ ਉਹਦੀ ਡੈਥ ਹੋ ਚੁੱਕੀ ਹੈ।
ਕੀ ਨਾਂ ਕੀ ਸੀ ਉਹਨਾਂ ਦਾ?
ਗੁਰਸ਼ਮਨ ਸਿੰਘ ਭਾਟੀਆ।
ਤੇ ਕਿੱਥੇ?
London.
ਸਰ, ਕੀ ਜਾਣਕਾਰੀ ਕੀ ਮਿਲੀ ਹਜੇ ਤੱਕ, ਜੋ ਜਾਣਕਾਰੀ ਤੁਹਾਡੇ ਤੱਕ ਪਹੁੰਚੀ?
ਉਹਦੇ ਫਾਦਰ ਸਾਹਿਬ ਅਜੇ ਪਹੁੰਚੇ ਨਹੀਂ ਹੈ। ਉਹਨਾਂ ਦੇ ਫਾਦਰ ਸਾਹਿਬ ਫਲੈਟ ਵਿੱਚ ਹੈਗੇ ਆ। ਜਦੋਂ ਪਹੁੰਚਣਗੇ 4-5 ਵਜੇ ਤੱਕ ਸਾਨੂੰ ਪਤਾ ਲੱਗੇਗਾ। ਉਸ ਤੋਂ ਬਾਅਦ ਅਸੀਂ ਤੁਹਾਨੂੰ ਸਭ ਦੱਸਾਂਗੇ।
ਕੁਝ ਪਤਾ ਲੱਗਾ ਇਹ?
ਬੜੀ ਹੀ ਦੁਖਦਾਈ ਖਬਰ ਆ। ਜੀਐਸ ਭਾਟੀਆ, ਇੱਕ ਨੌਜਵਾਨ ਜੋ ਇੰਗਲੈਂਡ ਅੰਦਰ ਪੋਸਟ ਗ੍ਰੈਜੂਏਸ਼ਨ ਕਰਨ ਗਏ ਸੀ, ਲਵਬਰੋ ਯੂਨੀਵਰਸਿਟੀ ਅੰਦਰ ਪੜ੍ਹ ਰਹੇ ਸੀ ਔਰ ਪਿਛਲੇ 15 ਦਸੰਬਰ ਤੋਂ ਲਾਪਤਾ ਸੀ। ਅਸੀਂ ਸਾਰੇ ਫੋਲੋ ਕਰ ਰਹੇ ਸੀ ਉਹਨਾਂ ਦੇ ਕੇਸ ਨੂੰ। ਹੁਣੇ-ਹੁਣੇ ਮੈਟਰੋਪੋਲੀਟਨ ਪੁਲਿਸ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦੀ ਬਾਡੀ ਕਨੈਰੀ ਰੈਫ ਦੇ ਆਸ-ਪਾਸ ਇੱਕ ਲੇਕ ਦੇ ਅੰਦਰ ਮਿਲੀ ਆ ਔਰ ਉਹਨਾਂ ਦਾ ਮੰਨਣਾ ਹੈ ਕਿ ਸੀਸੀਟੀਵੀ ਫੁਟੇਜ ਦੇ ਮੁਤਾਬਕ ਉਹਨਾਂ ਨੇ ਆਪ ਉਹਦੇ ਅੰਦਰ ਕੁੱਦੇ ਆ। ਇਹਦੀ ਜਾਣਕਾਰੀ ਤੇ ਇਨਵੈਸਟੀਗੇਸ਼ਨ 'ਚ ਪਤਾ ਲੱਗੇਗੀ, ਪਰ ਬਹੁਤ ਹੀ ਸਾਨੂੰ ਸਾਰਿਆਂ ਨੂੰ ਦੁੱਖ ਹੋਇਆ ਇਸ ਗੱਲ ਨੂੰ ਜਾਣ ਕੇ। ਉਹਨਾਂ ਦੇ ਮਾਤਾ-ਪਿਤਾ, ਜਿਨ੍ਹਾਂ ਨੂੰ ਅਸੀਂ ਬੜਾ ਕੱਲ ਫੋਲੋ ਅਪ ਕਰਕੇ ਵਿਦੇਸ਼ ਮੰਤਰੀ ਜੀ ਦੇ ਮਾਧਿਅਮ ਤੋਂ ਵੀਜ਼ਾ ਵੀ ਦਵਾਇਆ, ਰਾਤ ਦੀ ਫਲਾਈਟ ਲੈ ਕੇ ਉਹ ਚੱਲ ਵੀ ਰਹੇ ਸੀ ਔਰ ਦੁਬਈ ਪਹੁੰਚੇ ਸੀ, ਤੇ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ। ਮੈਂ ਉਸ ਪਰਿਵਾਰ ਦੇ ਨਾਲ ਆਪਣੀ ਸੰਵੇਦਨਾ ਵਿਅਕਤ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਕਿ ਵਿਦੇਸ਼ ਮੰਤਰਾਲਿਆ ਜਲਦੀ ਉਹਨਾਂ ਦੀ ਬਾਡੀ ਨੂੰ ਇੰਡੀਆ ਲਿਆਉਣ ਦਾ ਵੀ ਇੰਤਜ਼ਾਮ ਕਰਾਏ ਔਰ ਪਿਤਾ ਮਾਂ-ਬਾਪ ਵਾਸਤੇ ਬੜੀ ਦੁੱਖ ਦੀ ਘੜੀ, ਅਸੀਂ ਸਾਰੇ ਉਹਨਾਂ ਦੇ ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ।